ਹੁੰਦੀ ਹੈ, ਇੱਕ ਹੱਡ ਬੀਤੀ ਹੁੰਦੀ ਹੈ, ਇਹ ਹੱਡ ਬੀਤੀ ਹੈ। ਮਹਾਰਾਜ ਜੀ ਕਹਿਣ ਲੱਗੇ, ਜਥੇਦਾਰਾ, ਜਦੋਂ ਕੋਈ ਵਸਤੂ ਕਿਸੇ ਤੋਂ ਉਧਾਰੀ ਲੈਂਦਾ ਹੈ, ਮੋੜਨ ਵੇਲੇ ਉਹੋ ਜਿਹਾ ਹੀ ਮੂੰਹ ਹੁੰਦਾ ਹੈ? ਬਾਬਾ ਜੀ ਕਹਿੰਦੇ ਨਹੀਂ ਮਹਾਰਾਜ ਜੀ, ਮੂੰਹ ਬਦਲ ਜਾਂਦਾ ਹੈ, ਬਦਲ ਵੀ ਜਾਂਦਾ। ਜਦੋਂ ਕਿਸੇ ਨੇ ਪੈਸੇ ਲੈਣੇ ਹੋਣ, ਮਾਇਆ ਲੈਣੀ ਹੋਵੇ, ਆਪਣੇ ਕਿੰਨੇ ਹਾੜੇ ਕੱਢਦਾ। ਮੋੜਨ ਵੇਲੇ ਕਹਿੰਦਾ ਮੈਂ ਕਿਤੇ ਭੱਜ ਜਾਣਾ, ਮੈਂ ਕਿਤੇ ਪਿੰਡ ਛੱਡ ਜਾਣਾ, ਇਹੀ ਕਹਿੰਦਾ ਨਾ। ਫਿਰ ਮਹਾਰਾਜ ਜੀ ਬਦਲ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਹਾਂ ਬਦਲ ਜਾਂਦਾ ਹੈ, ਪਰ ਨਾਲ ਹੀ ਬਚਨ ਕੀਤਾ, ਕਹਿੰਦੇ ਕਰੋੜਾਂ ਚੋਂ ਇੱਕ ਉਹ ਵੀ ਹੈ ਜਿਹੜਾ ਜਿਹੀ ਜਿਹੀ ਵਸਤੂ ਪ੍ਰਾਪਤ ਕਰੇ ਤੇ ਖਿੜੇ ਮੱਥੇ ਉਹ ਵਾਪਸ ਕਰ ਦੇਵੇ। ਫਿਰ ਉਹ ਕਬੀਰ ਸਾਹਿਬ ਦਾ ਸ਼ਲੋਕ ਉਚਾਰਨ ਕੀਤਾ, ਕਬੀਰ ਜੈਸੀ ਉਪਜੀ ਪੇੜ ਤੇ ਤੈਸੀ ਨਿਵਹਿ ਓੜ, ਹੀਰਾ ਕਿਸ ਕਾ ਵਪਰਾ ਪੁਜੈ ਨਾ ਰਤਨ ਕਰੋੜ। ਹੀਰੇ ਮਾਤ, ਹੀਰੇ ਜਵਾਹਰਾਤਾਂ ਨੂੰ ਮਾਤ ਪਾ ਜਾਂਦੇ ਨੇ, ਜਾਂ ਆਖਰੀ ਉਹ ਜਿਹੋ ਜਿਹੀ ਵਸਤੂ ਆਵੇ ਤੇ ਉਹ ਵੀ ਵਾਪਸ ਕਰ ਦੇਣੀ। ਉਹ ਮਹਾਰਾਜ ਦੇ ਆਪਦੇ ਖਿਆਲ ਸਨ, ਉਹਨਾਂ ਦੇ ਢੁੱਕਦੀ ਸੀ ਇਹ ਗੱਲ ਬਈ ਮਾਤਾ ਦੇ ਪੇਟ ਵਿੱਚੋਂ ਜਿਹੇ ਜਿਹੇ ਪੈਦਾ ਹੋਏ ਤੇ ਉਸੇ ਤਰ੍ਹਾਂ ਪਹਿਲਾਂ ਪਵਿੱਤਰ ਸੀ ਨਾ ਬੜਾ। ਇਹ ਬਾਣੀ ਵਿੱਚ ਬਚਨ ਆਇਆ, ਪਹਿਲੇ ਪੂਤ, ਪੂਤ ਦਾ ਮਤਲਬ ਪਵਿੱਤਰ, ਜਨਮ ਲੈਣ ਵੇਲੇ ਬੜਾ ਪਵਿੱਤਰ ਸੀ ਇਹ। ਪਛੇਰੀ ਮਾਈ, ਪਿੱਛੋਂ ਮਾਇਆ ਪੈ ਗਈ। ਕਦੋਂ? ਜਦੋਂ ਵਿੱਚੋਂ ਗਰਭੈ ਨਿਕਲਿਆ ਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਜਾ ਤਿਸ ਭਾਣਾ ਤਾਂ ਜੰਮਿਆ, ਪਰਿਵਾਰ ਭਲਾ ਭਾਇਆ, ਲਿਵ ਚੁੜਕੀ ਲੱਗੀ ਤਿਛਨਾ ਮਾਇਆ ਅਮਰ ਵਰਤਾਇਆ। ਮਾਇਆ ਨੇ, ਮਾਇਆ ਮੈਲੀ ਹੈ, ਮਾੜੀ ਤ੍ਰਿਸ਼ਨਾ ਨੇ ਇਹਨੂੰ ਮੈਲਾ ਕਰ ਦਿੱਤਾ। ਪਰ ਮਹਾਂਪੁਰਸ਼ਾਂ ਦੇ ਗੱਲ ਨਹੀਂ ਢੁੱਕਦੀ ਸਾਧ ਸੰਗ। ਜਿਹੜਾ ਆਇਆ ਬਚਨ ਮੈਂ ਤਾਂ ਇਹੀ ਸਮਝਦਾ, ਬਾਕੀ ਪਤਾ ਨਹੀਂ, ਮੇਰਾ ਆਪਣਾ ਖਿਆਲ ਹੈ। ਜਨਮ ਮਰਨ ਦੁਹੂ ਮੈਂ ਨਾਹੀ ਜਨ ਪਰ ਉਪਕਾਰੀ ਆਏ। ਜਨਮ ਵਿੱਚ ਵੀ ਨਹੀਂ ਹਨ, ਮੌਤ ਵੀ ਨਹੀਂ ਹੈ ਉਹਨਾਂ ਨੂੰ। ਜਨਮ ਕਿਉਂ ਨਹੀਂ? ਉਹ ਆਪਣੇ ਵਾਂਗੂ ਜਨਮ ਨਹੀਂ ਹੋਇਆ ਉਹਨਾਂ ਦਾ। ਭਾਵ ਉਹ ਜਨਮ ਲੈਣ ਵੇਲੇ ਮਾਇਆ ਦੇ ਚੱਕਰ ਵਿੱਚ ਨਹੀਂ ਪਏ, ਆਪਦੀ ਸੁਰਤ ਕਾਇਮ ਰਹੀ ਹੈ ਉਹਨਾਂ ਦੀ ਜਨਮ ਲੈਣ ਵੇਲੇ। ਸਾਡੀ ਸੁਰਤ ਕਾਇਮ ਨਹੀਂ ਰਹਿੰਦੀ, ਮਾਇਆ ਦੇ ਵਿੱਚ ਉਸੇ ਤਰ੍ਹਾਂ ਉਹਦਾ ਹੀ ਪ੍ਰਭਾਵ ਪੈ ਜਾਂਦਾ ਹੈ। ਭਗਤ ਜੀ ਇੱਕ dharna ਪੜ੍ਹਦੇ ਹੁੰਦੇ ਆ, ਮੱਥੇ ਲੱਗ ਗਈ ਜਗਤ ਵਾਲੀ ਮਾਇਆ, ਰੱਬ ਨਾਲੋਂ ਲਿਵ ਟੁੱਟ ਗਈ। ਮੱਥੇ ਲੱਗ ਗਈ ਜਗਤ ਵਾਲੀ ਮਾਇਆ, ਰੱਬ ਨਾਲੋਂ ਲਿਵ ਟੁੱਟ ਗਈ।
ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਪਰ ਉਹਨਾਂ ਦੀ ਲਿਵ ਨਹੀਂ ਟੁੱਟਦੀ ਹੈ। ਉਹ ਤਾਂ ਸਾਡੀ ਜੋੜਨ ਵਾਸਤੇ ਆਏ ਨੇ, ਆ ਸਾਨੂੰ ਜੋੜਨ ਵਾਸਤੇ ਆਏ ਨੇ। ਜੋੜਨਹਾਰਾ ਨਾਨਕ ਸੰਤ ਪਾਦਰ ਪਧਰੋ, ਕੋਈ ਜਨ ਹਰ ਸੋ ਦੇਵੈ ਜੋਰ, ਚਰਨ ਗਹੋਂ ਬਕੋ ਸੁਭ ਰਤਨਾ ਦੀਜੈ ਪ੍ਰਾਣ ਅਕੋਰ। ਉਹ ਤਾਂ ਇਹ ਡਿਊਟੀ ਲੈ ਕੇ ਆਏ ਨੇ ਪਰਮੇਸ਼ਰ ਵੱਲੋਂ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ।
ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਜੀਵਨ ਦਾਨ ਦਿੰਦੇ ਨੇ, ਜੀਵਨ ਜੁਗਤੀ ਸਿਖਾਉਂਦੇ ਨੇ। ਉਹ ਜੁਗਤੀ ਜਿਹਦੇ ਨਾਲ ਸਾਡਾ ਗੁਰੂ ਸਾਡੇ ਤੇ ਖੁਸ਼ ਹੋ ਜਾਵੇ। ਮਹਾਂਪੁਰਸ਼ ਦੱਸਦੇ ਨੇ ਵੀ ਐਂ ਕਰੋ ਤਾਂ ਗੁਰੂ ਖੁਸ਼ ਹੋਊਗਾ, ਐ ਜੁਗਤੀ ਨਾਲ ਚੱਲੋ ਤਾਂ ਗੁਰੂ ਤੁਹਾਨੂੰ ਮਿਲੂਗਾ, ਤਾਂ ਗੁਰੂ ਮਿਲੂਗਾ, ਤਾਂ ਪਰਮੇਸ਼ਰ ਮਿਲੂਗਾ। ਇੱਕੋ ਹੀ ਗੱਲ ਹੈ, ਗੁਰ ਪਰਮੇਸ਼ਰ ਇੱਕੋ ਜਾਣ, ਜੋ ਤਿਸ ਭਾਵੈ ਸੋ ਪਰਵਾਨ। ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਪਾਈ। ਅਸਲੀ ਉਹ ਵਿਚੋਲੇ ਨੇ, ਆਪਾਂ ਨੂੰ ਰੱਬ ਨੂੰ ਮਿਲਾਉਣ ਵਾਲੇ ਨੇ। ਭਾਗ ਹੋਆ ਗੁਰ ਸੰਤ ਮਿਲਾਇਆ, ਸੰਤ ਨੇ ਗੁਰੂ ਨੂੰ ਮਿਲਾ ਦਿੱਤਾ। ਪੰਜਵੇਂ ਪਾਤਸ਼ਾਹ ਦਾ ਬਚਨ ਹੈ। ਭਾਗ ਹੋਇਆ, ਭਾਗ ਨੇ ਸਾਡੇ, ਭਾਗਾਂ ਵਾਲੇ ਹੋ ਗਏ ਅਸੀਂ। ਬਾਬਾ ਬੁੱਢਾ ਜੀ ਸੰਤ ਨੇ ਸਾਨੂੰ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਮਿਲਾ ਦਿੱਤਾ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਬਲਿਹਾਰ ਵਿਚੋਲੇ ਦੇ ਜੀਨੇ ਪੂਰੇ ਗੁਰੂ ਮਿਲਾਏ, ਬਲਿਹਾਰ ਵਿਚੋਲੇ ਦੇ ਜੀਨੇ ਪੂਰੇ ਗੁਰੂ ਮਿਲਾਏ, ਬਲਿਹਾਰ ਵਾਹ ਵੀ ਬੋਲੋ।
ਬਲਿਹਾਰ ਵਿਚੋਲੇ ਦੇ ਜੀਨੇ ਪੂਰੇ ਗੁਰੂ ਮਿਲਾਏ।
ਬਲਿਹਾਰ ਜਾਈਏ sant ਮਹਾਰਾਜ ਦੇ।
ਵਿਚੋਲੇ ਦੇ ਜੀਨੇ ਪੂਰੇ ਗੁਰੂ ਮਿਲਾਏ।
ਪੂਰੇ ਗੁਰੂ ਮਿਲਾਏ ਜਿਨ੍ਹਾਂ ਨੇ, ਪੂਰੇ ਗੁਰੂ ਮਿਲਾਏ ਜਿਨ੍ਹਾਂ ਨੇ,
ਪੂਰੇ ਗੁਰੂ ਮਿਲਾਏ ਜਿਨ੍ਹਾਂ ਨੇ, ਪੂਰੇ ਗੁਰੂ ਮਿਲਾਏ ਜਿਨ੍ਹਾਂ ਨੇ,
ਪੂਰੇ ਗੁਰੂ ਮਿਲਾਏ ਜਿਨ੍ਹਾਂ ਨੇ, ਪੂਰੇ ਗੁਰੂ ਮਿਲਾਏ ਜਿਨ੍ਹਾਂ ਨੇ,
ਪੂਰੇ ਗੁਰੂ ਮਿਲਾਏ ਜਿਨ੍ਹਾਂ ਨੇ, ਪੂਰੇ ਗੁਰੂ ਮਿਲਾਏ ਜਿਨ੍ਹਾਂ ਨੇ।
ਬਲਿਹਾਰ ਵਿਚੋਲੇ ਦੇ ਜਿਹਨੇ ਪੂਰੇ ਗੁਰੂ ਮਿਲਾਏ, ਬਲਿਹਾਰ ਵਿਚੋਲੇ ਦੇ ਜਿਹਨੇ ਪੂਰੇ ਗੁਰੂ ਮਿਲਾਏ।
ਬਲਿਹਾਰ ਵਿਚੋਲੇ ਦੇ ਜੀਨੇ ਪੂਰੇ ਗੁਰੂ ਮਿਲਾਏ। ਬਲਿਹਾਰ ਵਿਚੋਲੇ ਦੇ ਜੀਨੇ ਪੂਰੇ ਮਿਲਾਏ।
ਕੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ। ਮਹਾਰਾਜ ਜੀ ਨੇ ਇੱਕ ਆਖਰੀ ਵਚਨ ਆਪਾਂ ਦੱਸ ਕੇ ਤੇ ਸਮਾਪਤੀ ਕਰੀਏ, ਕਿਉਂਕਿ ਮਹਾਰਾਜ ਦੇ ਵਚਨ ਮੁੱਕਣ ਵਾਲੇ ਨਹੀਂ, ਛੋਟੇ ਮਹਾਰਾਜ ਦੇ ਬਚਨ ਮੁੱਕਣ ਵਾਲੇ ਨਹੀਂ, ਬਾਬਾ ਕਰਮ ਸਿੰਘ ਮਹਾਂਪੁਰਸ਼ਾਂ ਦੇ ਬਚਨ ਮੁੱਕਣ ਵਾਲੇ ਨਹੀਂ। ਫਿਰ ਸਾਰੀ ਜ਼ਿੰਦਗੀ ਉਹਨਾਂ ਨੇ ਇਹੋ ਹੀ ਉਪਦੇਸ਼ ਕੀਤਾ, ਭਾਈ ਨਾਮ ਜਪੋ, ਨਾਮੇ ਆਰਾਧੋ, ਨਾਮੇ ਹੀ ਗਤ ਪਾਵੋ। ਇਹ ਨਾਮ ਜਪੋ, ਜੀਵਨ ਜੁਗਤੀ ਦੱਸਦੇ ਸਨ। ਨਾਮ ਜਪੋ, ਕਿਰਤ ਕਰੋ ਧਰਮ ਦੀ, ਨਾਮ ਜਪੋ ਤੇ ਵੰਡ ਛਕੋ। ਤਿੰਨ ਗੁਣ ਹੀ ਮਹਾਰਾਜ ਨੇ ਸਾਨੂੰ ਦੱਸੇ ਨੇ। ਆਪਾਂ ਕੱਲੀ ਕਿਰਤ, ਹੁਣ ਤਾਂ ਕਿਰਤ ਵੀ ਛੱਡ ਗਏ, ਕਿਰਤ ਤਾਂ ਭਈਏ ਹੀ ਕਰਦੇ ਨੇ। ਫਿਰ ਆਪਾਂ ਫਿਰ ਔਖੇ ਹੁੰਦੇ ਹਾਂ ਵੀ ਉਹਨਾਂ ਨੇ ਕੋਠੀਆਂ ਪਾ ਲਈਆਂ। ਵੀ ਜਿਹੜਾ ਮਿਹਨਤ ਕਰੇਗਾ ਤਾਂ ਪਾਏਗਾ ਹੀ ਨਾ, ਤੂੰ ਕਰ ਮਿਹਨਤ, ਕਿਉਂ ਛੱਡ ਗਿਆ?
ਤੋ ਗੁਰੂ ਤੋਂ ਵੀ ਬੇਮੁਖ ਹੋ ਗਿਆ। ਗੁਰੂ ਦੱਸ ਮਹਾਰਾਜ ਧੰਨ ਗੁਰੂ ਨਾਨਕ ਦੇਵ ਨੇ 14 ਸਾਲ ਕਰਤਾਰਪੁਰੇ ਕਿਰਤ ਕੀਤੀ ਹੈ, ਭਾਵ ਹਲ ਵਾਹਿਆ। ਕਾਹਦੇ ਵਾਸਤੇ? ਪੂਰਨੇ ਪਾਏ ਨੇ ਸਾਨੂੰ ਸਿਖਾਉਣ ਵਾਸਤੇ। ਕਿਰਤ ਕਰੋ, ਨਾਮ ਜਪੋ। ਕਿ ਕਿਰਤ ਕੱਲੀ ਨਹੀਂ ਹੈ, ਫਿਰ ਨਾਮ ਵੀ ਜਪਣਾ ਹੈ। ਫਿਰ ਨਾਮ ਜਪ ਕੇ ਉਹ ਕਿਰਤ ਦੇ ਵਿੱਚੋਂ ਦਸਵਾਂ ਹਿੱਸਾ ਦਾਨ ਵੀ ਕਰੋ, ਵੰਡ ਛਕੋ। ਖੈਰ ਇੱਕ ਵਚਨ ਕਹਿੰਦੇ ਜਥੇਦਾਰਾ waheguru ਦੇ ਹੁਕਮ ਵਿੱਚ ਅਸੀਂ ਆਏ ਸਾਂ, ਧਿਆਨ ਦੇਣਾ ਤਾਂ ਹੁਕਮ ਵਿੱਚ ਆਉਂਦੇ ਨੇ। ਘੱਲੇ ਆਵੇ ਨਾਨਕਾ ਸਾਧ ਫੜਾਏ ਆਪ ਹਾਰ, ਆਪ ਉਹ ਭੇਜਦਾ waheguru. ਜਿਵੇਂ ਬਾਗ ਸੋਹਣਾ ਮਾਲੀ ਦੀ ਲੋੜ ਹੈ ਨਾ, ਫਿਰ ਇਹ ਮਾਲੀ ਹੁੰਦੇ ਨੇ ਮਹਾਂਪੁਰਸ਼, ਬਾਗ ਨੂੰ ਪੂਰਾ ਪ੍ਰਫੁੱਲਤ ਰੱਖਦੇ ਨੇ। ਕਿੰਨੇ ਅੰਮ੍ਰਿਤ ਛਕਾ ਤੇ ਮਹਾਰਾਜ ਸਾਰੇ ਮਹਾਂਪੁਰਸ਼ਾਂ ਨੇ, ਕੋਈ ਅੰਤ ਹੈ ਸਾਥ। ਜੇ ਮਹਾਂਪੁਰਸ਼ ਅੰਮ੍ਰਿਤ ਨਾ ਛਕਾਉਣ, ਬਸ ਦੂਜਾ ਹੀ ਪੱਖ ਹੋ ਜਾਣਾ ਸਾਰਾ, ਫਿਰ ਹਰੀਹਰ ਹੈ, ਫਿਰ ਪੰਜ ਪਿਆਰੇ ਵੀ ਨਹੀਂ ਲੱਭਣੇ ਹਨ। ਇਹਦਾ ਕਿਰਪਾ ਹੀ ਹੈ, ਸੰਪਰਦਾਵਾਂ ਦੀ ਕਿਰਪਾ ਹੀ ਹੈ ਸਾਧ ਸੰਗਤ। ਮਹਾਰਾਜ ਜੀ ਕਹਿੰਦੇ ਜਥੇਦਾਰਾ waheguru ਦੇ ਕਿਰਪਾ ਨਾਲ ਸੰਸਾਰ ਚ ਆਏ ਸਾਂ, ਉਹਦੇ ਹੁਕਮ ਵਿੱਚ 70 ਸਾਲ ਇੱਕ ਸਕਿੰਟ ਅਸੀਂ ਆਰਾਮ ਨਹੀਂ ਕੀਤਾ। ਮਨੁੱਖਤਾ ਦੇ ਭਲੇ ਵਾਸਤੇ, ਪੰਥ ਦੀ ਸੇਵਾ ਵਾਸਤੇ ਅਸੀਂ 70 ਸਾਲ ਲਗਾਤਾਰ, ਤੇ ਹੁਣ ਅਸੀਂ ਆਰਾਮ ਕਰਾਂਗੇ ਪ੍ਰਭੂ ਦੀ ਗੋਦ ਵਿੱਚ ਜਾ ਕੇ। ਇਹ ਕਿਹਾ ਬਈ ਹੁਣ ਸਾਨੂੰ waheguru ਜੀ ਬੁਲਾ ਰਹੇ ਹਨ। ਜਿਨ ਤੁਮ ਭੇਜੇ ਤਿਨੈ ਬੁਲਾਏ, ਸੁਖ ਸਹਿਜ ਸੇਤੀ ਘਰ ਆਓ। ਜਿਹਨੇ ਭੇਜਿਆ ਉਹ ਮੈਨੂੰ ਬੁਲਾ ਰਿਹਾ ਹੈ, ਬਈ ਸਹਿਜ ਨਾਲ ਘਰੇ ਆ ਜਾਓ ਆਪਣੇ। ਫੇਰ ਮਹਾਰਾਜ ਨਾਲ ਵਚਨ ਹੋਰ ਕੀ ਕੀਤਾ ਸਾਧ ਸੰਗਤ, ਜਦੋਂ waheguru ਜੀ ਭੇਜਣਗੇ ਫੇਰ ਆ ਜਾਵਾਂਗੇ। ਆਸ ਰੱਖੀਏ, ਆਸ ਇਹੀ ਰੱਖੀਏ। ਕਿਤੇ ਕਿਤੇ ਫੇਰ ਵੀ ਕਰਾ ਦੀ ਰੱਬਾ ਮੇਲੇ ਇਹੋ ਜਿਹੇ ਪਿਆਰਿਆਂ ਦੇ, ਕਿਤੇ ਫੇਰ ਵੀ ਕਰਾ ਦੀ ਰੱਬਾ ਮੇਲੇ ਇਹੋ ਜਿਹੇ ਪਿਆਰਿਆਂ ਦੇ।
ਕਿਤੇ ਫੇਰ ਵੀ ਕਰਾਂਗੀ ਰੱਬਾ ਮੇਲੇ ਇਹੋ ਜਿਹੇ ਪਿਆਰਿਆਂ ਦੇ, ਕਿਤੇ ਫੇਰ ਵੀ ਕਰਾਂਗੀ ਰੱਬਾ ਮੇਲੇ ਇਹੋ ਜਿਹੇ ਪਿਆਰਿਆਂ
ਫੇਰ ਵੀ ਹੋਣਗੇ, ਜ਼ਰੂਰ ਹੋਣਗੇ ਮੇਲੇ, ਜਦ ਬਚਨ ਕੀਤੇ ਨੇ ਫੇਰ ਆਵਾਂਗੇ। ਆਉਂਦੇ ਹੀ ਨੇ ਮਹਾਂਪੁਰਸ਼, ਹੁਕਮ ਵਿੱਚ ਆ ਜਾਂਦੇ ਨੇ, ਫੇਰ ਚਲੇ ਜਾਂਦੇ ਨੇ, ਦੁਨੀਆ ਦਾ ਭਲਾ ਕਰਦੇ ਨੇ, ਫੇਰ ਆ ਜਾਂਦੇ ਨੇ, ਫੇਰ ਚਲੇ ਜਾਂਦੇ ਹਨ। ਇਸ ਤਰ੍ਹਾਂ ਮਹਾਰਾਜ ਦੀ ਭਾਈ ਸਾਧ ਸੰਗਤ 50ਵੀਂ ਵਰਸੀ ਆ ਗਈ, 50 ਸਾਲ ਹੋ ਗਏ। 1975 ਵਿੱਚ ਸੀ ਛੱਡਿਆ ਮਹਾਰਾਜ ਨੇ 26 ਅਗਸਤ ਨੂੰ, 26 ਅਗਸਤ 1920 25, 50ਵੀਂ ਵਰਸੀ ਵੱਡੇ ਪੱਧਰ 'ਤੇ ਆਪਾਂ ਮਨਾ ਰਹੇ ਹਾਂ। ਭੌਰ ਸਾਹਿਬ ਜਰਗ ਤਾਂ ਮਨਾਉਣੀ ਹੈ, Rara Sahib ਤਾਂ ਮਨਾਉਣੀ ਹੈ। ਉੱਥੇ ਆਪਾਂ ਨੇ 15 ਕਮਰੇ ਵੱਡੇ ਬਣਾਤੇ ਰਿਹਾਇਸ਼ ਵਾਸਤੇ, ਅਤੇ ਪ੍ਰੋਗਰਾਮ ਹੈ 30, 31 ਅਗਸਤ ਅਤੇ 1 ਸਤੰਬਰ, 3 ਦਿਨ ਪ੍ਰੋਗਰਾਮ ਆ ਉੱਥੇ ਲਗਾਤਾਰ। 30 ਦਾ ਵੀ ਹੋਏਗਾ ਰਾਤ ਨੂੰ ਦੀਵਾਨ ਉੱਥੇ, 31 ਨੂੰ ਉੱਥੇ ਨਗਰ ਕੀਰਤਨ ਕੱਢਣਾ ਆਪਾਂ ਨੇ। ਮਹਾਰਾਜ ਕਲਗੀਧਰ ਪਾਤਸ਼ਾਹ ਭਗੌਰ ਸਾਹਿਬ ਚੌਪਈ ਸਾਹਿਬ ਉਚਾਰਨ ਕੀਤੀ ਨਾ, ਚੌਪਈ ਸਾਹਿਬ ਗੁਰਦੁਆਰੇ ਤੋਂ ਚੱਲ ਕੇ ਥੱਲੇ ਆਪਣਾ ਸਥਾਨ ਜਿੱਥੇ ਬਣਿਆ ਉੱਥੇ ਆਉਣਾ ਸੰਗਤਾਂ ਨੇ 31 ਤਰੀਕ ਨੂੰ, ਸਾਰੀ ਰਾਤ ਕੀਰਤਨ ਹੋਣਾ ਰੈਣ ਸਬਾਈ। ਪਹਿਲੀ ਨੂੰ ਭੋਗ ਸਵੇਰੇ ਪਾਉਣ ਤੋਂ ਬਾਅਦ ਅੰਮ੍ਰਿਤ ਛਕਾਇਆ ਜਾਵੇਗਾ। ਉਸ ਤੋਂ ਬਾਅਦ ਫੇਰ 9-10 ਵਜੇ ਸ਼ੁਰੂ ਕਰਕੇ ਜਿਸ ਵੇਲੇ ਮਹਾਰਾਜ ਦੇ ਐਨ ਟਾਈਮ 'ਤੇ ਜਲ ਪ੍ਰਵਾਹ ਕੀਤਾ ਉਦੋਂ ਤੱਕ ਕੀਰਤਨ ਸੰਗਤਾਂ ਨੇ ਉੱਥੇ ਕਰਨਾ। ਭਾਈ ਜੁੜਨਾ ਹੈ ਮਹਾਰਾਜ ਦੇ ਚਰਨਾਂ ਦੇ ਨਾਲ, ਗੁਰੂ ਦੇ ਚਰਨਾਂ ਦੇ ਨਾਲ, ਕਿਉਂਕਿ ਉਹਨਾਂ ਦੇ ਨਾਲ ਕਈ ਕਹਿਣਗੇ ਜੀ ਸੰਤ ਕਿਤੇ ਰੱਬ ਤੋਂ ਵੀ ਵੱਡੇ ਹੋ ਗਏ ਕਿ ਗੁਰੂ ਤੋਂ ਵੀ ਵੱਡੇ ਹੋ ਗਏ। ਗੁਰੂ ਹੀ ਕਹਿ ਰਿਹਾ ਹੈ, ਕੀ ਕਹਿ ਰਿਹਾ? ਜੋ ਹਰ ਦਾਸਨ ਕੀ ਉਸਤਤ ਹੈ ਸਰ ਹਰ ਕੀ ਵਡਿਆਈ। ਹਰੀ ਦੇ ਦਾਸਾਂ ਦੀ ਜੇ ਉਸਤਤ ਕਰਦੇ ਹੋ ਤੁਸੀਂ, ਰੱਬ ਦੇ ਪਿਆਰੇ ਜਿੰਨੇ ਵੀ ਮਹਾਂਪੁਰਸ਼ ਨੇ ਉਹਨਾਂ ਦੀ ਵਡਿਆਈ ਹੁੰਦੀ ਹੈ, ਤਾਂ ਪਰਮੇਸ਼ਰ ਕਹਿੰਦਾ ਮੇਰੀ ਵੀ ਵਡਿਆਈ ਹੁੰਦੀ ਹੈ, ਕਿਉਂਕਿ ਮੇਰੇ ਲਾਡਲੇ ਪੁੱਤਰ ਹਨ। ਸਫਲ ਜਨਮ ਹਰ ਜਨ ਕਾ ਉਪਜੈ ਜਿਨ ਕੀਨੋ ਸੌਤ ਵਿਧਾਤਾ। ਸੌਤਰਾ ਕਰ ਦਿੱਤਾ ਰੱਬ ਨੂੰ ਸੰਤਾਂ ਨੇ, ਨਹੀਂ ਉਹਨੇ ਉਤਰਾ ਹੀ ਜਾਣਾ ਸੀ। ਸੰਤ ਸਾਈਂ ਕੇ ਲਾਡਲੇ, ਸੰਤ ਸਾਈਂ ਕੇ ਪੂਤ, ਸੰਤ ਨਾ ਹੋਤੇ ਜਗਤ ਹੈ, ਰੱਬ ਵੀ ਜਾਂਦਾ ਉੱਥੇ, ਉਹਨੇ ਉਤਰੇ ਹੀ ਜਾਣਾ ਸੀ। ਇਹ ਬਾਣੀ ਕਹਿੰਦੀ ਹੈ ਸਫਲ ਜਨਮ ਹਰ ਜਨਮ ਕਾ ਉਪਜਿਆ ਜਿਨ ਕੀਨੋ ਸੌਤ ਵਿਧਾਤਾ। ਤੇ ਜਿਹੜੇ ਮਹਾਂਪੁਰਸ਼ਾਂ ਦੀ ਵਡਿਆਈ ਉਹਨਾਂ ਦੀ ਜੈ ਜੈਕਾਰ ਕਰਦੇ ਨੇ, ਤਾਂ ਕਹਿੰਦੇ waheguru ਜੀ ਕਹਿੰਦੇ ਹਰ ਆਪਣੀ ਵਡਿਆਈ ਭਾਵ ਦੀ ਜਨ ਕਾ ਜੈਕਾਰ ਕਰਾਈ। ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਕਰੋ ਜੈ ਜੈਕਾਰ। ਹੋ ਰਹੀ ਜੈ ਜੈਕਾਰ ਭਇਓ ਜਗ ਅੰਤਰ ਲਾਥੇ ਸਗਲ ਵਸੂਰੇ। ਇੱਕ ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ ਹੋਇਆਂ ਇੱਕ ਪ੍ਰੋਗਰਾਮ ਦੱਸਣਾ ਤੁਹਾਨੂੰ, ਜਿਹੜਾ ਕਿ ਅਸੀਂ ਸ਼ੁਰੂ ਕੀਤਾ ਇੱਕ ਸਾਲ ਤੋਂ ਭਾਈ। ਵੈਸੇ ਤਾਂ live ਚੱਲਦਾ, ਸਾਰਿਆਂ ਨੂੰ ਤਕਰੀਬਨ ਪਤਾ ਹੀ ਹੈ, ਪਰ ਫਿਰ ਵੀ ਬੇਨਤੀ ਕਰਦੇ ਹਾਂ ਬਈ ਗ੍ਰੰਥੀ ਸਿੰਘ 55 ਨਾਲ ਸਾਡਾ ਸੰਪਰਕ ਹੋਇਆ। ਉਹਨਾਂ ਨਾਲ ਪ੍ਰੋਗਰਾਮ ਇਹ ਬਣਿਆ ਵੀ ਘੱਟੋ ਘੱਟ 10 ਬੱਚਿਆਂ ਨੂੰ ਤੁਸੀਂ ਸੰਥਿਆ ਕਰਾਓ, ਵੱਧ ਤੁਹਾਡੀ ਮਰਜ਼ੀ ਹੈ, ਅਸੀਂ ਚਾਹੁੰਦੇ ਹਾਂ ਘੱਟੋ ਘੱਟ 10 ਜ਼ਰੂਰ ਹੋਣ। ਕਹਿੰਦੇ ਜੀ ਠੀਕ ਹੈ, ਤੁਹਾਨੂੰ ਅਸੀਂ ਹਰ ਮਹੀਨੇ ਹਰ ਗ੍ਰੰਥੀ ਨੂੰ 2500 ਰੁਪਈਆ ਸੇਵਾ ਕਰਾਂਗੇ ਤੁਹਾਡੀ, ਕਿਉਂਕਿ ਸੇਵਾ ਸਾਡਾ ਵੀ ਯੋਗਦਾਨ ਪਵੇ ਨਾ ਵਿੱਚ। ਇਹ ਪੰਥਕ ਸੇਵਾ ਹੈ ਭਾਈ। ਕਿੰਨੇ ਪ੍ਰੇਮੀਆਂ ਨੇ ਉੱਥੇ ਆਸਟ੍ਰੇਲੀਆ ਵਿੱਚ ਗਏ, ਘੱਟੋ ਘੱਟ 30-35 ਉਹਨਾਂ ਨੇ ਗ੍ਰੰਥੀਆਂ ਦੀ ਜ਼ਿੰਮੇਵਾਰੀ ਲੈ ਲਈ ਤੇ ਜੀ ਹਰ ਮਹੀਨੇ ਅਸੀਂ ਉਹਨਾਂ ਦੀ ਸੇਵਾ ਅਸੀਂ ਕਰਨਾ ਚਾਹੁੰਦੇ ਹਾਂ, ਕਿਉਂਕਿ ਪਤਾ ਹੈ ਵੀ ਪੰਥਕ ਸੇਵਾ ਆਪਣਾ ਜਿਹੜੀ ਬਚਪਨ ਹੈ ਨਾ, ਇਹਨੂੰ ਪਨੀਰੀ ਕਹਿੰਦੇ ਨੇ। ਪਨੀਰੀ ਸਾਂਭ ਲਈ ਆਪਾਂ, ਨਾ ਨਸ਼ੇ ਹੋਣ ਆਪਣੇ ਪੰਜਾਬ 'ਚ, ਨਾ ਕੋਈ ਈਸਾਈ ਬਣੇ, ਕਿਉਂਕਿ ਬੱਚੇ ਬਣ ਗਏ ਗੁਰੂ ਵਾਲੇ। ਬੱਚਿਆਂ ਨੇ ਬਾਣੀ ਪੜ੍ਹ ਲਈ, ਬਾਣੀ ਨੇ ਉਹਨਾਂ ਨੂੰ ਗਿਆਨ ਦੇ ਦਿੱਤਾ, ਗਿਆਨ ਤੋਂ ਬਾਅਦ ਉਹ ਫਿਰ ਬਾਣੀ ਤੇ ਬਾਣੇ ਦੇ ਧਾਰਨੀ ਹੋ ਗਏ, ਫਿਰ ਉਹਨਾਂ ਦਾ ਮਤਲਬ ਹੀ ਕੋਈ ਨਹੀਂ ਕਿਸੇ ਹੋਰ ਦਾ ਪਾਣੀ ਚੜ੍ਹ ਜਾਵੇ ਉਹਨਾਂ 'ਤੇ। ਪਰ ਇਹ ਸਾਡੇ ਮਨ ਵਿੱਚ ਸੀ, ਇਹ ਬੱਚਿਆਂ ਨੂੰ ਆਪਾਂ ਸਾਂਭ ਲਈਏ। ਪਹਿਲਾਂ ਬੱਚਿਆਂ ਦੀ ਨਹੀਂ ਖਿਆਲ ਕੀਤਾ, ਬੀਬੀਆਂ ਨੇ ਵੀ ਨਹੀਂ ਕੀਤਾ, ਐਵੇਂ ਬੁਰਾ ਨਾ ਮਨਾਉਣਾ। ਹੁਣ ਵੀ ਕਹੀਦਾ ਵੀ ਜਿਹੜੇ ਗੋਦੀ ਦੇ ਲਾਲ ਹਨ ਨਾ ਤੁਹਾਡੇ, 14 ਸਾਲ ਤੋਂ ਪਹਿਲਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਇਹਨਾਂ ਨੂੰ ਅੰਮ੍ਰਿਤ ਛਕਾ ਦਿਓ ਭਾਈ, ਬਸ ਤੁਹਾਡੀ ਮੰਨਦਾ ਹੈ ਜੇ ਉਹ ਬੱਚਾ, ਤੂੰ ਨਹੀਂ ਛਕਿਆ ਕੋਈ ਗੱਲ ਨਹੀਂ, ਪਰ ਬੱਚੇ ਨੂੰ ਜ਼ਰੂਰ ਛਕਾ ਦੇਣਾ, ਉਹਦਾ ਫਿਊਚਰ ਬਣਾ ਦੇਣਾ ਤੈਂ, ਇਹਦਾ ਫਲ ਵੀ ਤੈਨੂੰ ਮਿਲੇਗਾ। ਤੇਰਾ ਇੱਕ ਫਰਜ਼ ਹੈ ਜਿਹੜਾ ਮਾਨ ਦਿੱਤਾ ਨਾ ਮਹਾਰਾਜ ਜੀ ਨੇ, ਗੁਰਦੇਵ ਮਾਤਾ, ਉਹ ਮਾਤਾ ਗੁਰਦੇਵ ਵਾਲਾ ਫਰਜ਼ ਅਦਾ ਕਰ ਦੇਵੇ, ਗੁਰੂ ਮਹਾਰਾਜ ਨੂੰ ਬਾਂਹ ਫੜਾ ਦੇਵੇ ਆਪਣੇ ਬੱਚੇ ਦੀ, ਫਿਰ ਗੁਰੂ ਜਾਣੇ ਤੈਨੂੰ ਫਿਕਰ ਕੋਈ ਨਹੀਂ ਹੈ, ਤੂੰ ਸੁਰਖਰੂ ਹੋ ਗਈ। ਇਹ ਜ਼ਰੂਰੀ ਹੈ, ਸਾਵਧਾਨ ਹੋਵੋ। ਬੜੀ ਢਾਹ ਲੱਗੀ ਹੈ, ਬੜਾ ਕੁਛ ਹੋ ਰਿਹਾ ਹੈ, ਪ੍ਰੀ ਪਲੈਨਿੰਗ ਬੜੇ ਪ੍ਰੋਗਰਾਮ, ਬਸ ਕੀ ਚੁੱਭਦਾ ਲੋਕਾਂ ਨੂੰ।
ਜੂੜਾ ਤੇ ਊੜਾ। ਉਹ ਕਹਿੰਦੇ ਜੂੜਾ ਨਹੀਂ ਰਹਿਣ ਦੇਣਾ ਤੇ ਊੜਾ ਵੀ ਨਹੀਂ ਰਹਿਣ ਦੇਣਾ। ਊੜਾ ਬਾਣੀ, ਜੂੜਾ ਸਾਡੀ ਸਿੱਖੀ ਕਕਾਰ। ਪਰ ਕੀ ਉਹਨਾਂ ਦੇ ਕਹੇ ਤੇ ਤੁਸੀਂ ਫਿਰ ਕੇਸ ਕਟਾ ਦਿਓਗੇ? ਔਰੰਗਜ਼ੇਬ ਦੇ ਕਹਿਣ ਤੇ ਮਹਾਰਾਜ ਜੀ ਚੁੱਪ ਕਰ ਜਾਂਦੇ। ਔਰੰਗਜ਼ੇਬ ਤਾਂ ਕਹਿੰਦਾ ਸੀ ਬਈ ਮੁਸਲਮਾਨ ਤੋਂ ਬਿਨਾਂ ਕੋਈ ਘੋੜ ਸਵਾਰੀ ਨਹੀਂ ਕਰ ਸਕਦਾ। ਮਹਾਰਾਜ ਜੀ ਕਹਿੰਦੇ ਅਸੀਂ ਦੋ ਦੋ ਘੋੜਿਆਂ ਦੀ ਸਵਾਰੀ ਕਰਾਂਗੇ, ਤੂੰ ਕਿਹੜੇ ਭੁਲੇਖੇ 'ਚ ਆ? ਔਰੰਗਜ਼ੇਬ ਕਹਿੰਦਾ ਸੀ ਕੋਈ ਮੁਸਲਮਾਨ ਤੋਂ ਬਿਨਾਂ ਸਿਰ ਤੇ ਪੱਗ ਨਹੀਂ ਬੰਨ੍ਹ ਸਕਦਾ। ਮਹਾਰਾਜ ਜੀ ਕਹਿੰਦੇ ਦੋ ਦੋ ਦਸਤਾਰਾਂ ਸਜਾਉਣਗੇ ਸਾਡੇ ਸਿੰਘ। ਕਹਿੰਦਾ ਕੋਈ ਸ਼ਸਤਰ ਨਹੀਂ ਰੱਖ ਸਕਦਾ। ਕਹਿੰਦੇ ਅਸੀਂ ਕਿੰਨੇ ਸ਼ਸਤਰ ਰੱਖਾਂਗੇ ਤੈਨੂੰ ਪਤਾ ਹੀ ਨਹੀਂ ਹੈ। ਤੇ ਜੇ ਕਹਿੰਦੇ ਵੀ ਔਰੰਗਜ਼ੇਬ ਐਂ ਚਾਹੁੰਦਾ ਤੇ ਅਸੀਂ ਵੀ ਚੁੱਪ ਕਰਕੇ ਬਹਿ ਜਾਈਏ। ਜੇ ਦੁਸ਼ਮਣ ਐਵੇਂ ਚਾਹੁੰਦਾ ਫਿਰ ਉਹਨਾਂ ਨਾਲ ਹੀ ਥੋੜ੍ਹੀ ਰਲ ਜਾਣਾ। ਆਪਣੇ ਸਿਧਾਂਤ ਤੇ ਦ੍ਰਿੜ ਰਹੋ, ਗੁਰੂ ਦੇ ਚਰਨੀ ਲੱਗੋ। ਬੇਨਤੀ ਆ ਹੱਥ ਜੋੜ ਕੇ, ਅੰਮ੍ਰਿਤ ਨਹੀਂ ਛਕਿਆ ਕਮ ਸੇ ਕਮ ਰੋਮਾਂ ਦੀ ਬੇਅਦਬੀ ਕਰਨੀ ਛੱਡ ਦਿਓ। ਬੀਬੀਆਂ ਤੁਸੀਂ ਵੀ ਕਸਰ ਨਹੀਂ ਛੱਡਦੀਆਂ, ਕਿਰਪਾ ਰੱਖਿਓ। ਸਾਰੇ ਵੈਸੇ ਜਿਹੜੀਆਂ ਸੰਗਤ ਕਰਨ ਵਾਲੇ ਉਹਨਾਂ ਦੀ ਗੱਲ ਨਹੀਂ, ਬਹੁਤ ਗਿਣਤੀ 'ਚ ਦੇਖਦੇ ਹਾਂ ਅਸੀਂ ਚੰਗੇ ਚੰਗੇ ਸੁਖਮਨੀ ਸਾਹਿਬ ਪੜ੍ਹਨ ਵਾਲੀਆਂ ਰੰਗ ਲਾਉਂਦੀਆਂ ਨੇ, ਕਾਲਾ ਮੂੰਹ ਕਰਦੀਆਂ ਨੇ। ਕਿਉਂ ਬਈ? ਇਹ ਗੁਰਮਤਿ ਹੈ ਕੋਈ? ਮਹਾਰਾਜਾ ਰਣਜੀਤ ਸਿੰਘ ਨੇ ਕਿਤੇ ਕਹਿੰਦੇ ਕਾਲਾ ਮੂੰਹ ਕਰ ਲਿਆ, ਫਿਰ ਅਕਾਲੀ ਫੂਲਾ ਸਿੰਘ ਬੇਪਰਵਾਹ, ਉਹਨੇ ਸੁਨੇਹਾ ਭੇਜਿਆ, ਕਹਿੰਦੀ ਬੁੱਢੇ ਢੱਗੇ ਨੂੰ ਕਿ ਕਾਲਾ ਕਰਦਾ ਬੱਗੇ ਨੂੰ, ਜਾਂ ਅੱਜ।